ਪਾਂਚ ਤਤ ਕੋ ਤਨ ਰਚਿਓ, ਜਾਣਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮਹਿ ਮਾਨ। ਹੇ ਚਤੁਰ ਸਿਆਣੇ ਮਨੁੱਖ, ਇਹ ਗੱਲ ਜਾਣ ਲੈ ਕਿ ਇਹ ਸਰੀਰ ਪ੍ਰਭੂ ਨੇ ਪੰਜ ਤੱਤਾਂ ਤੋਂ ਬਣਾਇਆ ਹੈ। ਨਾਨਕ ਫਰਮਾਉਂਦੇ ਹਨ, ਇਹ ਚੰਗੀ ਤਰ੍ਹਾਂ ਮੰਨ ਲੈ, ਜਿਸ ਤੋਂ ਤੂੰ ਪੈਦਾ ਹੋਇਆ ਹੈ ਉਸ ਵਿੱਚ ਲੀਨ ਹੋ ਜਾਣਾ। ਘਟ ਘਟ ਮਹਿ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰੈ ਪਾਰ। ਸੰਤ ਪੁਰਖ ਜ਼ੋਰ ਦੇ ਕੇ ਇਹ ਆਖਦੇ ਹਨ ਕਿ ਹਰੇਕ ਸਰੀਰ ਵਿੱਚ ਪਰਮਾਤਮਾ ਵਸ ਰਿਹਾ ਹੈ। ਨਾਨਕ ਹਿਦਾਇਤ ਕਰਦੇ ਹਨ, ਹੇ ਮਨ, ਉਸ ਪਰਮਾਤਮਾ ਦਾ ਭਜਨ ਕਰ ਲੈ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਜਿਸ ਨੂੰ ਸੁੱਖ ਦੁੱਖ, ਲੋਭ ਮੋਹ ਹੰਕਾਰ ਨਹੀਂ ਛੂੰਹਦੇ। ਨਾਨਕ ਆਖਦੇ ਹਨ, ਹੇ ਮਨ ਸੁਣ, ਉਹ ਮਨੁੱਖ ਰੱਬ ਦਾ ਰੂਪ ਹੈ। ਉਸਤਤ ਨਿੰਦਿਆ ਨਾਹੀ ਜਿਹ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਜਿਸ ਨੂੰ ਉਸਤਤ ਜਾਂ ਨਿੰਦਿਆ ਦਾ ਅਸਰ ਨਹੀਂ ਹੁੰਦਾ, ਜੋ ਸੋਨੇ ਅਤੇ ਲੋਹੇ ਨੂੰ ਵੀ ਇੱਕੋ ਜਿਹਾ ਸਮਝਦਾ ਹੈ। ਨਾਨਕ ਆਖਦੇ ਹਨ, ਹੇ ਮਨ ਸੁਣ, ਤੂੰ ਇਹ ਗੱਲ ਜਾਣ ਲੈ ਕਿ ਉਸ ਨੂੰ ਮੁਕਤੀ ਮਿਲਦੀ ਹੈ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਜਿਸ ਨੂੰ ਖੁਸ਼ੀ ਜਾਂ ਗਮੀ ਆਪਣਾ ਜ਼ੋਰ ਨਹੀਂ ਪਾਉਂਦੀ, ਜੋ ਵੈਰੀ ਅਤੇ ਮਿੱਤਰ ਨੂੰ ਵੀ ਇੱਕੋ ਜਿਹਾ ਸਮਝਦਾ ਹੈ। ਨਾਨਕ ਆਖਦੇ ਹਨ, ਹੇ ਮਨ, ਤੂੰ ਇਹ ਗੱਲ ਪੱਕੀ ਸਮਝ ਕਿ ਉਸ ਨੂੰ ਮੁਕਤੀ ਮਿਲ ਚੁੱਕੀ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਵਖਾਨ। ਜੋ ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਹੀ ਕਿਸੇ ਦਾ ਡਰ ਮੰਨਦਾ ਹੈ। ਨਾਨਕ ਆਖਦੇ ਹਨ, ਹੇ ਮਨ ਸੁਣ, ਉਸ ਨੂੰ ਗਿਆਨੀ ਆਖ। ਜਿਹ ਵਿਖਿਆ ਸਗਲੀ ਤਜੀ, ਲਿਓ ਪੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ, ਤੇ ਨਰ ਮਾਥੈ ਭਾਗ। ਜੋ ਸਾਰੇ ਵਿਕਾਰ ਛੱਡ ਦਿੰਦਾ ਹੈ, ਵਿਰਾਗੀ ਹੋ ਜਾਂਦਾ ਹੈ। ਨਾਨਕ ਆਖਦੇ ਹਨ, ਹੇ ਮਨ ਸੁਣ, ਉਹ ਮਨੁੱਖ ਕਿਸਮਤ ਵਾਲਾ ਹੈ। ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਜਿਸ ਨੇ ਮਾਇਆ ਦਾ ਮੋਹ ਪਿਆਰ ਛੱਡ ਦਿੱਤਾ ਤੇ ਤਿਆਗੀ ਹੋ ਗਿਆ ਹੈ। ਨਾਨਕ ਆਖਦੇ ਹਨ, ਹੇ ਮਨ ਸੁਣ, ਉਸ ਦੇ ਦਿਲ ਵਿੱਚ ਬ੍ਰਹਮ ਵਸ ਰਿਹਾ ਹੈ।
ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਨ, ਕਹੋ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ। ਜਿਸ ਪ੍ਰਾਨੀ ਨੇ ਹਉਮੈ ਨੂੰ ਛੱਡ ਕੇ ਕਰਤਾ ਪ੍ਰਭੂ ਨੂੰ ਪਛਾਣ ਲਿਆ ਹੈ, ਨਾਨਕ ਆਖਦੇ ਹਨ, ਹੇ ਮਨ, ਇਹ ਗੱਲ ਸੱਚੀ ਮੰਨ ਲੈ ਕਿ ਉਹ ਮਨੁੱਖ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੈ। ਭੈ ਨਾਸਨ ਦੁਰਮਤਿ ਹਰਨ ਕਲ ਮਹਿ ਹਰਿ ਕੋ ਨਾਮ, ਨਿਸ ਦਿਨ ਜੋ ਨਾਨਕ ਭਜੈ ਸਫਲ ਹੋਇ ਤਿਹ ਕਾਮ। ਕਲਯੁੱਗ ਵਿੱਚ ਰੱਬ ਦਾ ਨਾਮ ਡਰ ਨਾਸ ਕਰਨ ਵਾਲਾ ਹੈ, ਭੈੜੀ ਮੱਤ ਦੂਰ ਕਰਨ ਵਾਲਾ ਹੈ। ਨਾਨਕ ਫਰਮਾਉਂਦੇ ਹਨ, ਜੋ ਮਨੁੱਖ ਦਿਨ ਰਾਤ ਰੱਬ ਦਾ ਭਜਨ ਕਰਦੇ ਹਨ, ਉਹਨਾਂ ਦੇ ਸਾਰੇ ਕੰਮ ਸਫਲਾ ਹੋ ਜਾਂਦੇ ਹਨ।